ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਆਪਾਂ ਵੀ ਚੜ੍ਹਦੀ ਕਲਾ ਵਿੱਚ ਆ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣਾ ਸਿਲਾਈ ਕਢਾਈ ਦਾ ਕੰਮ ਆ ਜੋ, ਉਹਦੇ ਵਿੱਚ ਆਪਾਂ ਜੋ Offer ਦੀ ਗੱਲ ਕਰ ਰਹੇ ਸੀ, ਅੱਜ ਆਪਾਂ ਉਹਦੀ ਅਨਾਉਂਸਮੈਂਟ ਕਰਨ ਜਾ ਰਹੇ ਹਾਂ। ਵੈਸੇ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ ਵੀ ਹੈ ਨਾ, ਜਿਨ੍ਹਾਂ ਨੇ ਵੀ ਕੰਮ ਕਰਵਾਏ ਨੇ ਤੇ ਆਪਣਾ ਪ੍ਰਾਈਜ਼ ਪੰਜ ਸੌ ਤੋਂ ਲੈ ਕੇ ਅੱਠ ਸੌ ਦੇ ਵਿੱਚ ਵਿੱਚ ਰਿਹਾ ਗਾ। ਭਾਵੇਂ ਕਿਸੇ ਨੇ ਘੇਰਾ ਵਰਕ ਬਾਹਾਂ ਦਾ ਕਰਵਾਇਆ ਜਾਂ ਮੂਹਰੀਆਂ ਦਾ ਕਰਵਾਇਆ, ਉਹ ਪੰਜ ਸੌ ਤੋਂ ਲੈ ਕੇ ਅੱਠ ਸੌ ਦੇ ਵਿੱਚ ਵਿੱਚ ਆਪਣਾ ਪ੍ਰਾਈਜ਼। ਆਪਾਂ ਕਿਸੇ ਸੂਟ ਦਾ ਪੰਜ ਸੌ ਵੀ ਵਰਕ ਦੇ ਅਕੋਰਡਿੰਗ ਹੈ ਨਾ, ਕਿਸੇ ਦਾ ਛੇ ਸੌ, ਸਾਢੇ ਛੇ ਸੌ, ਸੱਤ ਸੌ ਜਾਂ ਅੱਠ ਸੌ, ਸਿਰਫ ਇੰਨਾ ਕੀ ਰਿਹਾ ਗਾ। ਆਪਾਂ ਜ਼ਿਆਦਾ ਕਿਸੇ ਤੋਂ ਲੈਤਾ ਨਹੀਂ ਹੈਗੇ, ਕਿਉਂਕਿ ਜਿੰਨਾ ਆਪਣੇ ਮਿਹਨਤ ਆ, ਉਹਦਾ ਆਪਣਾ ਹੱਕ ਜਿੰਨਾ ਬਣਦਾ ਆਪਾਂ ਉਨਾ ਹੀ ਲੈਂਦੇ ਆਂਗੇ। ਤੇ ਅੱਗੇ ਤੋਂ ਵੀ ਆਪਾਂ ਇੱਦਾਂ ਨਹੀਂ ਹੈਗਾ ਵੀ ਜਿਵੇਂ ਜਿਵੇਂ ਆਪਣਾ ਕੰਮ ਵੱਧਦਾ ਜਾਊ ਤਾਂ ਆਪਾਂ ਪ੍ਰਾਈਜ਼ ਵਧਾਵਾਂਗੇ, ਕਦੇ ਵੀ ਇੱਦਾਂ ਨਹੀਂ ਹੋਊਗਾ। ਭਾਵੇਂ ਕੋਈ ਬਾਹਰਲਾ ਜਾਂ ਕੋਈ ਇੱਧਰਲਾ, ਆਪਣੇ ਪ੍ਰਾਈਜ਼ ਸੇਮ ਹੀ ਰਹਿਣਗੇ ਹਰ ਕਿਸੇ ਦੇ ਲਈ। ਆਪਾਂ ਐਵੇਂ ਨਹੀਂ ਦੇਖ ਕੇ ਕਰਦੇ ਵੀ ਪਤਾ ਨਹੀਂ ਜਿਹਦੇ ਕੋਲ ਵੱਧ ਆ ਜਾਂ ਹਨਾ, ਕਈ ਵਾਰ ਇੱਦਾਂ ਹੋ ਜਾਂਦਾ ਵੀ ਇਹ ਤੋਂ ਲੈ ਲਓ ਬਾਹਰਲਿਆਂ ਤੋਂ ਹਨਾ, ਬਹੁਤ ਹੋ ਜਾਂਦਾ ਗਾ। ਦੇਖਦੇ ਆਪਾਂ ਦੁਨੀਆਦਾਰੀ 'ਚ ਰਹਿੰਦੇ ਹਾਂ, ਗੱਲਾਂ ਸੁਣਦੇ ਹਾਂ ਨਾ, ਕਹਿ ਦਿੰਦੇ ਆ ਵੀ ਚਲੋ ਉਹ ਤਾਂ ਪੈਸੇ ਬਹੁਤ ਨੇ, ਸਾਰੇ ਹੀ ਮਿਹਨਤ ਨਾਲ ਕਮਾ ਰਹੇ ਆ। ਆਪਾਂ ਵੀ ਮਿਹਨਤ ਕਰਦੇ ਹਾਂ ਤਾਂ ਪਤਾ ਲੱਗਦਾ ਵੀ ਮਿਹਨਤ ਨਾਲ ਕਿਵੇਂ ਪੈਸਾ ਕਮਾਇਆ ਜਾਂਦਾ ਹੈ ਨਾ। ਤੇ ਬਾਕੀ ਆਪਾਂ ਬਹੁਤੀਆਂ ਗੱਲਾਂ ਕਰਕੇ ਤੁਹਾਡਾ ਸਮਾਂ ਨਹੀਂ ਬਰਬਾਦ ਕਰਦੇ, ਜਿਹੜੀ ਆਪਾਂ ਅਨਾਉਂਸਮੈਂਟ ਕਰਨੀ ਆ ਉਹ ਕਰਨ ਜਾ ਰਹੇ ਆ। ਆਪਾਂ ਹੁਣ ਹਾੜ ਮਹੀਨਾ ਚੱਲ ਰਿਹਾ, ਅੱਗੇ ਸਾਉਣ ਮਹੀਨੇ 'ਚ ਦਿਨ ਤਾਂ ਰਹਿੰਦੇ ਨੇ, ਪਰ ਆਪਾਂ ਸੋਚਿਆ ਵੀ ਪਹਿਲਾਂ ਹੀ ਆਪਾਂ ਇਹ ਅਨਾਉਂਸਮੈਂਟ ਕਰ ਦਈਏ, ਕਿਉਂਕਿ ਕਈ ਵਾਰ ਵੀਡੀਓ ਅਪਲੋਡ ਨਹੀਂ ਹੁੰਦੀ ਤੇ ਕਈਆਂ ਨੂੰ ਇਹ ਜਾਣਕਾਰੀ ਮਿਲਣੋਂ ਰਹਿ ਜਾਂਦੀ ਹੈ ਹਨਾ। ਕਈਆਂ ਦੀ ਰੀਝ ਹੁੰਦੀ ਹੈ ਵਰਕ ਕਰਾਉਣ ਦੀ, ਉਹ ਐਵੇਂ ਨਾ ਰਹਿ ਜਾਵੇ। ਆਪਾਂ ਨੂੰ ਹਰ ਕਿਸੇ ਦੀ ਰੀਝ ਆਪਾਂ ਪੂਰੀ ਜ਼ਰੂਰ ਕਰਨੀ ਹੈਗੀ ਵੀ ਕਿਸੇ ਨੇ ਵੀ ਵਰਕ ਕਰਵਾਉਣਾ ਜਿਵੇਂ ਵੀ ਹੋਊਗਾ ਅਸੀਂ ਤੁਹਾਡਾ ਕਰਕੇ ਦੇਵਾਂਗੇ। ਤੁਸੀਂ ਇਹ ਨੰਬਰ ਜੋ ਵੀ ਦਿੰਨੇ ਆਪਾਂ ਉਹਦੇ ਤੇ ਮੈਸੇਜ ਕਾਲ ਕਰ ਲਿਆ ਕਰੋ। ਤੇ ਬਾਕੀ ਹਾਂਜੀ, Offer ਇਹ ਸੀ ਵੀ ਇੱਕ ਜੁਲਾਈ ਤੋਂ, ਹੁਣ ਤੇਈ ਜੂਨ ਹੋ ਗਈ ਅੱਜ, ਜੁਲਾਈ ਤੋਂ ਇੱਕ ਜੁਲਾਈ ਤੋਂ ਲੈ ਕੇ ਉੱਨੀ ਅਗਸਤ, ਇੱਕ ਜੁਲਾਈ ਤੋਂ ਲੈ ਕੇ ਉੱਨੀ ਅਗਸਤ, ਇੱਕ ਮੰਥ ਤੋਂ ਦਿਨ ਵੱਧ ਰਹੇ ਨੇ ਇੱਕ ਮਹੀਨੇ ਤੋਂ ਹਨਾ। ਤੇ ਇੱਕ ਜੁਲਾਈ ਤੋਂ ਉੱਨੀ ਅਗਸਤ ਦੇ ਵਿੱਚ ਜਿਵੇਂ ਕੋਈ ਇੱਕ ਪਰਸਨ ਇੱਕ ਸੂਟ ਵੀ ਕਰਵਾਊਗਾ, ਉਹ ਤੁਹਾਡੀ ਵਿਸ਼ ਆ, ਅਸੀਂ ਇੱਦਾਂ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਚਾਰ ਸੂਟ ਜਾਂ ਪੰਜ ਹੀ ਲੈ ਕੇ ਆਓ ਸਾਡੇ ਕੋਲ। ਤੁਸੀਂ ਜਿੰਨੇ ਵੀ ਯਾਨੀ ਕਿ ਇੱਕ ਜੁਲਾਈ ਤੋਂ ਉੱਨੀ ਅਗਸਤ ਤੱਕ ਤਿਆਰ ਕਰਵਾਓਗੇ, ਜਿਵੇਂ ਇੱਕ, ਦੋ, ਤਿੰਨ, ਚਾਰ ਸੂਟ ਜਿਹੜੇ ਹੋਣਗੇ ਉਹ ਪੰਜ ਪੰਜ ਸੌ ਪ੍ਰਾਈਜ਼ ਹੀ ਰਹੂਗਾ ਉਹਦਾ। ਜੇ ਚਾਰ ਤੋਂ ਵੱਧ ਯਾਨੀ ਕਿ ਪੰਜਵਾਂ ਸੂਟ ਆ ਜਾਂ ਛੇਵਾਂ ਜਾਂ ਸੱਤਵਾਂ, ਜਿੰਨਾ ਵੀ ਹੋਊਗਾ ਉਹਦਾ ਪ੍ਰਾਈਜ਼ ਸਿਰਫ ਦੋ ਸੌ ਰੁਪਈਆ ਰੱਖਿਆ। ਉਹ ਦੋ ਸੌ ਦੇ ਵਿੱਚ ਅਸੀਂ ਤੁਹਾਨੂੰ ਵਰਕ ਕਰਕੇ ਦੇਵਾਂਗੇ ਜਿਵੇਂ ਦਾ ਵੀ ਤੁਸੀਂ ਕਹੋਗੇ। ਹਾਂਜੀ, ਇਹ Offer ਸੀ, ਇਹਦਾ ਜ਼ਰੂਰ ਲਾਭ ਲੈਣਾ ਤੁਸੀਂ ਹਨਾ। ਤੇ ਬਾਕੀ ਜੋ ਵੀ ਹੋਰ ਅਨਾਉਂਸਮੈਂਟ ਹੋਣਗੀਆਂ, ਕੋਈ Offer ਦੇ ਨਾਲ ਹੋਰ ਵੀ ਅਸੀਂ ਕੁਝ ਵੀ ਅਨਾਉਂਸ ਕਰਨਾ ਹੋਇਆ ਤਾਂ ਉਹ ਜਲਦੀ ਤੁਹਾਨੂੰ ਉਹਦੀ ਵੀ ਇਨਫੋਰਮੇਸ਼ਨ ਮਿਲ ਜੂਗੀ। ਜੇ ਤੁਹਾਨੂੰ ਕੋਈ ਵੀ ਗੱਲ ਨਹੀਂ ਸਮਝ ਲੱਗਦੀ, ਕੁਝ ਵੀ ਪੁੱਛਣਾ ਤਾਂ ਤੁਸੀਂ ਉਹ ਮੈਸੇਜ ਕਾਲ ਤੇ ਪੁੱਛ ਸਕਦੇ ਹੋ। WhatsApp number ਹੈਗਾ ਆਪਣਾ, ਇਹ ਮੈਂਸ਼ਨ ਕੀਤਾ ਹੋਇਆ। ਕੋਈ ਹੋਰ ਗੱਲਬਾਤ ਹੋਊਗੀ ਤਾਂ ਆਪਾਂ ਤੁਹਾਡੇ ਨਾਲ ਇੱਦਾਂ ਹੀ ਵੀਡੀਓ ਬਣਾ ਕੇ ਸ਼ੇਅਰ ਕਰ ਦਾਂਗੇ ਹਨਾ। ਕਈ ਵਾਰ ਆਪਾਂ ਲਿਖ ਕੇ ਪਾਉਂਦੇ ਆ ਹਨਾ, ਨਹੀਂ ਵੀ ਸਮਝ ਲੱਗਦੀ, ਆਪਾਂ ਸੋਚਿਆ ਵੀਡੀਓ ਬਣਾ ਕੇ ਪਾਵਾਂਗੇ ਤਾਂ ਜ਼ਿਆਦਾ ਵਧੀਆ ਹਨਾ, ਦੱਸਿਆ ਜਾਊਗਾ, ਐਕਸਪਲੇਨ ਹੋ ਜਾਊਗਾ, ਗੱਲਬਾਤ ਹੋ ਜਾਊਗੀ ਤੁਹਾਡੇ ਨਾਲ। ਹਾਂਜੀ, ਇਹੀ Offer ਸੀ ਇੱਕ ਜੁਲਾਈ ਤੋਂ ਲੈ ਕੇ ਉੱਨੀ ਅਗਸਤ ਤੱਕ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਜਿਨ੍ਹਾਂ ਨੇ ਨਹੀਂ ਕੀਤਾ। ਆਪਾਂ ਜ਼ਿਆਦਾਤਰ ਅਪਡੇਟ WhatsApp ਤੇ ਦਿੰਨੇ ਆਂਗੇ, YouTube ਤੇ ਕਈ ਵਾਰ ਟਾਈਮ ਨਹੀਂ ਲੱਗਦਾ, ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਫਿਰ ਵੀ ਵੀਡੀਓ ਬਣਾ ਕੇ ਪਾਉਣ ਦੀਆਂ। ਤੇ ਹਾਂਜੀ, ਕੋਈ ਗੱਲਬਾਤ ਆ ਤੁਸੀਂ ਗੱਲ ਕਰ ਸਕਦੇ ਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਾਕੀ ਤੁਸੀਂ ਹੈ ਨਾ ਕੋਰੀਅਰ ਵੀ ਕਰਵਾ ਸਕਦੇ ਹੋ ਜਿਹੜੇ ਦੂਰ ਨੇੜੇ ਵਾਲੇ, ਜੇ ਜ਼ਿਆਦਾ ਕੋਈ ਨੇੜੇ ਆ, ਅਸੀਂ ਵੈਸੇ ਉੱਥੇ ਤੱਕ ਪਹੁੰਚਾ ਵੀ ਦਿੰਨੇ ਆਂਗੇ, ਇੱਦਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਜੇ ਕੋਈ ਦੂਰ ਆ, ਆਪਾਂ ਕੋਰੀਅਰ ਵੀ ਕਰਵਾ ਦਾਂਗੇ, ਜਿਵੇਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਕਰਵਾ ਸਕਦੇ ਹੋ। ਤੁਸੀਂ ਕੈਸ਼ ਔਨ ਵੀ ਕਰ ਸਕਦੇ ਹੋ, ਪੇਮੈਂਟ ਆਨਲਾਈਨ ਕਰਨੀ ਆ ਤਾਂ ਤੁਸੀਂ ਆਨਲਾਈਨ ਵੀ ਕਰ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸਹੀ ਲੱਗੇ। ਤੁਹਾਡਾ ਵਰਕ ਅਸੀਂ ਪੂਰੇ ਵਧੀਆ ਕਰਕੇ ਦੇਵਾਂਗੇ। ਬਾਕੀ ਤੁਹਾਡਾ ਯਕੀਨ ਆ, ਤੁਹਾਡਾ ਵਿਸ਼ਵਾਸ ਹੋਊਗਾ, ਆਪਾਂ ਉੱਦਾਂ ਹੀ ਕੰਮ ਕਰਕੇ ਦੇਵਾਂਗੇ ਤੁਹਾਡਾ। ਹਾਂਜੀ, ਮਿਲਦੇ ਹਾਂ ਫਿਰ ਇੱਕ ਹੋਰ ਨਵੀਂ ਵੀਡੀਓ ਦੇ ਨਾਲ।